ਟ੍ਰੈਫਿਕ ਦੀਆਂ ਨਿਯਮਾਂ ਲਗਾਈਆਂ ਗਈਆਂ ਹਨ, ਉਹਨਾਂ ਵੱਲ ਧਿਆਨ ਦਿੰਦੇ ਹੋਏ ਤੁਹਾਨੂੰ ਪੂਰੀ ਜਾਣਕਾਰੀ ਇੱਥੇ ਦੱਸੀ ਜਾਏਗੀ, ਕਿਉਂਕਿ ਗੱਡੀਆਂ ਸੜਕਾਂ ਤੇ ਬਹੁਤ ਹੀ ਤੇਜ਼ ਚੱਲਦੀਆਂ ਨੇ, ਗੱਡੀਆਂ ਦੀ ਹਾਲਤ ਬਹੁਤ ਖਸਤਾ ਹੁੰਦਾ ਕਿ ਕੋਈ ਐਕਸੀਡੈਂਟ ਹੋ ਜਾਂਦਾ ਹੈ, ਉਹਦੀ ਜਾਣਕਾਰੀ, ਉਹਦੀ ਸੰਭਾਲ, ਉਹਦੇ ਵਾਸਤੇ ਕਾਰਵਾਈ ਕਰਨ ਵਾਸਤੇ ਬੜੀ ਦਿੱਕਤ ਆਉਂਦੀ ਹੈ। ਬਾਕੀ ਜਾਣਕਾਰੀ ਸਾਡੇ ਡਿਪਟੀ ਸਾਹਿਬ ਟ੍ਰੈਫਿਕ ਪੁਲਿਸ ਪਟਿਆਲਾ ਦੇ ਜਾਣਕਾਰੀ ਦੇਣਗੇ।
ਉਹਨਾਂ ਦੀ ਸਮੁੱਚੀ ਟੀਮ ਅੱਜ ਇੱਥੇ ਜੋ ਕਿ ਕੌਮੀ ਪੱਧਰ ਤੇ ਰੋਡ ਸੇਫਟੀ ਮੰਥ ਮਨਾਇਆ ਜਾ ਰਿਹਾ, ਅੱਜ ਜੋ ਪੰਦਰਾਂ ਜਨਵਰੀ ਤੋਂ ਲੈ ਕੇ ਚੌਦਾਂ ਫਰਵਰੀ ਤੱਕ ਮਨਾਇਆ ਗਿਆ, ਵੱਖ-ਵੱਖ ਸਕੂਲਾਂ, ਕਾਲਜਾਂ ਵਿੱਚ ਅਤੇ ਵੱਖ-ਵੱਖ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਇਹ ਮੁਹਿੰਮ ਜਿਹੜੀ ਆ ਪੰਦਰਾਂ ਜਨਵਰੀ ਤੋਂ ਚੱਲ ਰਹੀ ਸੀ, ਜਿਹੜੇ ਕਿ ਅੰਤਿਮ ਦਿਨ ਅੱਜ ਟਰੱਕ ਯੂਨੀਅਨ ਵਿਖੇ ਸੈਮੀਨਾਰ।
ਉਪਰਾਲਾ ਮਿਲਿਆ ਤੇ ਕੀ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ?
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਜੋ ਕਿ ਪੰਦਰਾਂ ਜਨਵਰੀ ਤੋਂ ਲੈ ਕੇ ਚੌਦਾਂ ਫਰਵਰੀ ਤੱਕ ਜਿਸ ਤਰ੍ਹਾਂ ਕਿ ਹਰ ਸਾਲ ਦੀ ਤਰ੍ਹਾਂ ਕੌਮੀ ਪੱਧਰ ਤੇ ਰੋਡ ਸੇਫਟੀ ਮੰਥ ਮਨਾਇਆ ਗਿਆ, ਵੱਖ-ਵੱਖ ਟਰੱਕ ਯੂਨੀਅਨ, ਟੈਂਪੋ ਯੂਨੀਅਨ, ਸਕੂਲਾਂ ਦੇ ਵਿੱਚ ਜਾ ਕੇ ਅਤੇ ਚੌਂਕਾਂ ਦੇ ਵਿੱਚ ਜਾ ਕੇ ਵੀ ਵੱਖ-ਵੱਖ ਐਨ ਜੀ ਓ ਜਾਂ ਸਾਡੇ ਟਰੈਫਿਕ ਮਾਰਸ਼ਲ, ਉਹਨਾਂ ਨੂੰ ਨਾਲ ਲੈ ਕੇ ਜਿਹੜਾ ਕਿ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਸੋ ਮੈਂ ਅੱਜ ਜੋ ਚੌਦਾਂ ਫਰਵਰੀ ਨੂੰ ਅੰਤਿਮ ਡੇ ਜਿਹੜਾ ਆ ਚੌਦਾਂ ਫਰਵਰੀ ਦਾ ਸੜਕ ਸੁਰੱਖਿਆ ਮੰਥ ਆ, ਉਹ ਟਰੱਕ ਯੂਨੀਅਨ ਪਟਿਆਲਾ ਵਿਖੇ ਇੱਥੇ ਮਨਾਇਆ ਗਿਆ, ਜਿਸ ਦੇ ਵਿੱਚ ਇੱਕ ਬੱਚਿਆਂ ਨੂੰ ਨਾਲ ਲੈ ਕੇ ਇੱਕ ਮਾਰਚ ਵੀ ਜਿਹੜਾ ਟਰੈਫਿਕ ਦੀਆਂ ਵੱਖ-ਵੱਖ ਜਿਹੜੀਆਂ ਉਹ ਸਲੋਗਨ ਲੈ ਕੇ ਬੱਚਿਆਂ ਦੇ ਨਾਲ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਸਾਨੂੰ ਸਾਰਿਆਂ ਨੂੰ ਟਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਸੋ ਮੈਂ ਅਪੀਲ ਕਰਦਾ ਕਿ ਪੂਰਾ ਮੰਥ ਜਿਹੜਾ ਅਸੀਂ ਅਵੇਅਰ ਕੀਤਾ, ਲੇਕਿਨ ਜੇ ਫਿਰ ਵੀ ਕੋਈ ਟਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰੇਗਾ, ਉਲੰਘਣਕਾਰ ਦੇ ਜਿਹੜੇ ਆ ਚਲਾਨ ਕੱਟੇ ਜਾਣਗੇ। ਜਿਸ ਤਰ੍ਹਾਂ ਕਿ ਜੇਕਰ ਕੋਈ ਡਰਿੰਕ ਕਰਕੇ ਡਰਾਈਵਿੰਗ ਕਰਦਾ, ਉਹਨੂੰ ਜੁਰਮਾਨਾ ਪਲੱਸ ਜੇਲ੍ਹ ਵੀ ਹੋ ਸਕਦੀ ਹੈ, ਜਾਂ ਕੋਈ ਜਿਸ ਤਰ੍ਹਾਂ ਕਿ ਬੁਲਟ ਦੇ ਪਟਾਕੇ ਮਾਰਨਾ ਜਾਂ ਇਸ ਤਰ੍ਹਾਂ ਦੇ ਆਪਾਂ ਦੇਖਦੇ ਹਾਂ ਰਫ ਡਰਾਈਵਿੰਗ ਕਰਨਾ, ਉਹਨਾਂ ਦਾ ਜਿਹੜਾ ਆ ਲਾਇਸੈਂਸ ਜਿਹੜਾ ਉਹ ਵੀ ਜਿਹੜਾ ਹੈ ਕਿ ਤਿੰਨ ਮਹੀਨੇ ਲਈ ਕੈਂਸਲ ਕੀਤਾ ਜਾਂਦਾ।
ਠੀਕ ਹੈ।